ਕਹਿੰਦੇ ਕਿ ਟਰੰਪ ਤੇ ਪੁਤਿਨ ਸਾਹਿਬ ਨੇ ਅਲਾਸਕਾ ਦੇ ਇੱਕ ਸੰਮੇਲਨ ਦੇ ਵਿੱਚ ਮਿਲਣਾ ਹੈ ਤੇ ਕਾਫੀ ਸਾਰੀਆਂ ਗੱਲਾਂ ਦੀ ਉਮੀਦ ਹੈ ਕਿ ਹੋ ਸਕਦਾ ਟੈਰਿਫ ਤੇ ਗੱਲ ਹੋ ਜਾਏ, ਹੋ ਸਕਦਾ ਵਾਰ ਤੇ ਗੱਲ ਹੋ ਜਾਏ। ਤੇ ਇੱਧਰ ਹਿੰਦੁਸਤਾਨ ਵਾਲੇ ਕੁਝ ਖੁਸ਼ ਵੀ ਨੇ, ਉਹ ਕਹਿ ਰਹੇ ਨੇ ਕਿ ਚੰਗਾ ਕਿ ਮੀਟਿੰਗ ਦੇ ਵਿੱਚ ਹੋ ਸਕਦਾ ਕੁਝ ਚੰਗਾ ਨਿਕਲ ਆਵੇ। ਕੀ ਉਮੀਦ ਹੈ ਜੀ, ਕੀ ਗੱਲਬਾਤ ਹੋ ਸਕਦੀ?
ਮੈਨੂੰ ਤੇ ਇਹ ਉਮੀਦ ਹੈ ਕਿਤੇ ਲੜ ਨਾ ਪੈਣ ਆਪਸ 'ਚ।
ਉਹ ਪਹਿਲਾਂ ਇੱਕ ਹੋ ਗਿਆ ਸੀ ਨਾ, ਆਪਾਂ ਨੂੰ ਖਤਰਾ ਹੀ ਹੈ।
ਦੇਖੋ, ਜਿਹੜਾ ਟਰੰਪ ਹੈ ਸਰ, ਉਹ ਤੱਤਾ ਵੀ ਬਹੁਤ ਹੈ ਤੇ ਕਪੱਤਾ ਵੀ ਬਹੁਤ ਹੈ। ਠੀਕ ਹੈ ਨਾ ਜੀ? ਇੱਕ ਸੱਪ ਤੋਂ ਦਮੂਹਾ।
ਬਿਲਕੁਲ।
ਹੈ, ਦੋ ਮੂੰਹ ਵਾਲਾ, ਦਮੂਈ ਵੀ ਕਹਿ ਦਿੰਦੇ ਵੈਸੇ ਤਾਂ। ਖੈਰ, ਗੱਲ ਇਹ ਆ ਕਿ ਭਾਈ ਟਰੰਪ ਸਾਹਿਬ ਤੋਂ ਤੇ ਖਤਰਾ ਹੈ, ਇੰਨਾ ਖਤਰਾ ਹੈ ਜਿਵੇਂ ਟਰਾਂਸਫਾਰਮਰ ਧਰਤੀ ਤੇ ਰੱਖਿਆ ਹੋਵੇ ਨਾ, ਆ ਖਤਰਾ ਹੀ ਹੁੰਦਾ ਵੀ ਇਧਰੋਂ ਵੀ ਨਾ ਲੱਗ ਜਾਵੇ ਕੋਈ, ਉਧਰੋਂ ਵੀ ਨਾ ਲੱਗ ਜਾਵੇ। ਇਹ ਧਰਤੀ ਤੇ ਤੁਰਿਆ ਫਿਰਦਾ ਇੱਕ ਟਰਾਂਸਫਾਰਮਰ ਆ। ਜਿਹੜਾ ਇਹਦੇ ਵਲੇਟੇ 'ਚ ਆ ਗਿਆ, ਇਹਨੇ ਉਹਨੂੰ ਇਹ ਭੜਥਾ ਕਰ ਦੇਣਾ। ਹੁਣ ਉੱਥੇ ਦੇਖੋ, ਮੈਨੂੰ ਸਮਝ ਨਹੀਂ ਲੱਗਦੀ ਸਭ। ਅੱਛਾ, ਹੁਣ ਇੰਟਰਨੈਸ਼ਨਲ ਨਿਊਜ਼ ਆ ਰਹੀ ਆ ਕਿ ਯੂਕਰੇਨ ਨੇ ਆ ਚੰਦ ਘੰਟੇ ਪਹਿਲਾਂ ਇਸ ਗੱਲਬਾਤ ਤੋਂ ਇੱਕ ਮੈਸਿਵ ਡਰੋਨ ਅਟੈਕ ਕੀਤਾ ਹੈ ਰਸ਼ੀਆ ਤੇ। ਉਹਦਾ ਦੇਖਦੇ ਆ ਕਿ ਕੀ ਹੁਣ ਨੁਕਸਾਨ ਹੈ, ਕੀ ਹਿਸਾਬ ਕਿਤਾਬ ਆ। ਦੇਖੋ, ਯੂਕਰੇਨ ਦਾ ਫਿਰ ਮੈਸੇਜ ਕੀ ਆ? ਬੜਾ ਸਿੰਪਲ ਹੈ ਨਾ ਯਾਰ। ਮੰਨ ਲਓ ਮੇਰਾ ਮੇਰੇ ਭਰਾ ਦੇ ਨਾਲ ਝਗੜਾ ਹੈ ਤੇ ਸਾਡੇ ਪਿੰਡ ਵਾਲਾ ਸਰਪੰਚ ਬੁਲਾ ਕੇ ਮੇਰੇ ਛੋਟੇ ਭਰਾ ਨੂੰ ਕਵੇ ਕਿ ਲੈ ਆ ਜਾ, ਮੈਂ ਤੁਹਾਡਾ ਨਿਬੇੜ ਦਿੰਨਾ। ਤੁਹਾਡਾ ਕਿਵੇਂ ਨਿਬੜਿਆ ਬਾਈ? ਮਿੰਟਾ ਸਿੰਘ ਤੇ ਗੈਰ ਹਾਜ਼ਰ ਹੈ ਉਹਦੇ 'ਚ। ਜਿਹਦੇ ਨਾਲ ਝਗੜਾ ਹੈ ਮੇਰੇ ਭਰਾ ਦਾ, ਉਹ ਬੰਦੇ ਨੂੰ ਸੱਦੇ ਤੋਂ ਬਗੈਰ ਕਹਿੰਦਾ ਕਿ ਆ ਜਾ, ਮੈਂ ਤੇਰਾ ਨਿਬੇੜਾ ਕਰ ਦੇਣਾ।
ਜੀ, ਇੱਕ ਬੰਦੇ ਦਾ ਹੀ ਕਿਵੇਂ
ਤੇ ਮੈਂ ਉਹਦਾ ਨਿਬੇੜਿਆ ਬਈ ਕਿੱਦਾਂ ਪ੍ਰਵਾਨ ਕਰ ਲਊਂਗਾ? ਕਿਉਂ? ਕਿਉਂਕਿ ਮੇਰਾ ਭਰਾ ਤੇ ਮੇਰਾ ਹਿੱਸਾ ਨੱਪ ਕੇ ਬੈਠਾ ਵਾ। ਉਹ ਤੇ ਮੇਰੇ ਘਰ ਦੇ ਆਪਣੇ ਹਿੱਸੇ ਤੇ ਕੰਧ ਕੱਢ ਕੇ ਬੈਠਾ, ਵਿੱਚ ਆ ਗਿਆ। ਮੇਰੇ ਹਿੱਸੇ ਦੇ ਮੰਨ ਲਓ 15 ਫੁੱਟ ਅੰਦਰ ਆ ਗਿਆ, 30 ਫੁੱਟ ਦਾ ਵਿਹੜਾ ਟੋਟਲ, 15 15 ਹੋਇਆ ਤੇ ਉਹ 15 ਆ ਕੇ ਤੇ ਮੇਰਾ ਵਿਹੜਾ ਨੱਪੀ ਬੈਠਾ ਹੈ। ਤੇ ਚੰਗਾ ਸਰਪੰਚ ਹੈ ਬਈ।
ਬਿਲਕੁਲ।
ਹੁਣ ਸਮਝ ਲੱਗ ਗਈ ਕੀ ਕਰੀ ਜਾਂਦਾ ਹੈ?
ਧੱਕੇ ਨਾਲ ਹੀ ਬਸ ਸੀਜ਼
ਆਖੇ ਤੂੰ ਕੌਣ? ਆਖੇ ਦਾਸ ਨੂੰ ਖਾਮਖਾਹ ਕਹਿੰਦੇ ਨੇ। ਦੇਖੋ, ਗੱਲ ਇਹ ਆ ਕਿ ਉੱਤੋਂ ਇਹ ਕਹਿ ਦਿੱਤਾ, ਇਹ ਬੁੜਬਕ ਆਦਮੀ ਹੈ ਸਰ, ਇਹ ਨਹੀਂ ਕਿਸੇ ਦੇ ਮੰਨਦਾ, ਬੁੜਬਕ ਹੈ। ਕਹਿੰਦਾ ਜੀ ਪੁਤਿਨ ਜੇ ਤੂੰ ਨਾ ਮੰਨਿਆ ਤਾਂ ਫਿਰ ਐ ਨਹੀਂ ਤੇ ਮੈਂ ਐਂ ਕਰ ਦਿਆਂਗਾ। ਲਓ, ਇਹ ਕਿਹੜੀ ਗੱਲਬਾਤ ਹੁੰਦੀ ਹੈ ਸਰ? ਪੁਤਿਨ ਕਿਉਂ ਨਹੀਂ ਮੰਨੇਗਾ?
ਫਿਰ ਫੈਸਲਾ ਵੀ ਕਾਹਦਾ ਹੈ ਫਿਰ ਸਾਂਝੀ
ਨਹੀਂ ਸਰ, ਪੁਤਿਨ ਕਿਉਂ ਨਹੀਂ ਮੰਨੇਗਾ? ਹਾਏ ਓਏ ਰੱਬਾ, ਪੁਤਿਨ ਤੇ ਨੱਪੀ ਬੈਠਾ ਯੂਕਰੇਨ ਨੂੰ। ਉਹ ਕਹੇਗਾ ਕਿ ਹਾਂਜੀ ਠੀਕ ਹੈ, ਤੁਸੀਂ ਪਾਸੇ ਹਟ ਜਾਓ, ਠੀਕ ਹੈ, ਨਾਟੋ ਨੂੰ ਕਹਿ ਦਿਓ ਕਿ ਬਾਈ ਇਹਦਾ ਸਮਰਥਨ ਨਹੀਂ ਕਰਨਾ, ਆਪਾਂ ਸੇਫ ਹਾਂ, ਜੋ ਮੇਰੇ ਥੱਲੇ ਆ ਲਿਆਓ ਮੈਨੂੰ ਦੇ ਦਿਓ, ਬਾਕੀ ਆਪਾਂ ਤੁਹਾਡੇ ਆਖੇ ਲੱਗ ਜਾਂਦੇ ਟਰੰਪ ਸਾਹਿਬ।
ਜੀ। ਹਾਂ, ਨਿਬੜ ਗਿਆ ਗੱਲ ਫਿਰ।
ਲਓ ਤੇ ਸਰ, ਰਸ਼ੀਆ ਵਾਲੇ ਤੇ ਅਲਾਸਕਾ ਦੇ ਵਿੱਚ ਬੈਠੇ ਰਹਿਣਗੇ। ਅਲਾਸਕਾ ਦੀ ਹਿਸਟਰੀ ਇਹ ਆ ਕਿ ਜਿਸ ਵੇਲੇ ਇਹਨਾਂ ਨੇ 1860 ਦੇ ਆਸ-ਪਾਸ ਵੇਚਿਆ ਇਹਨੂੰ ਕੌਡੀਆਂ ਦੇ ਭਾਅ, ਠੀਕ ਹੈ ਜੀ, ਰਸ਼ੀਅਨਸ ਨੇ, ਤੇ ਉਹ ਤੋਂ ਚੰਦ ਸਮੇਂ ਬਾਅਦ ਹੀ ਤੇ ਇੱਥੇ ਗੋਲਡ ਨਿਕਲ ਆਇਆ।
ਜੀ। ਹੂੰ।
ਉਹਦੇ ਅੱਖਾਂ 'ਚ ਘਸੁੰਨ ਦੇ ਕੇ ਰੋਂਦੇ ਆ।
ਜੀ।
ਅਲਾਸਕਾ ਸਰ ਬੜੀ ਬਰਫ਼ ਪੈਂਦੀ, ਘੁੰਮਣ ਵਾਲੀ ਜਗ੍ਹਾ ਅਲਾਸਕਾ, ਠੀਕ ਹੈ ਨਾ? ਐਡੀ ਸ਼ਾਨਦਾਰ ਜਗ੍ਹਾ ਇਹਨਾਂ ਨੇ ਛੱਡ ਦਿੱਤੀ। ਹੁਣ ਜਿਹੜੀ ਨੱਪੀ ਉਹ ਥੋੜੀ ਛੱਡਣਗੇ ਉੱਥੇ ਅਲਾਸਕਾ 'ਚ ਬਹਿ ਕੇ, ਕਿ ਜਿਹੜੀ ਯੂਕਰੇਨ ਦੀ ਨੱਪੀ ਸਰ ਉਹ ਬਹੁਤ ਕੀਮਤੀ ਜਗ੍ਹਾ ਹੈ।
ਜੀ।
ਬਹੁਤ ਕਹਿ ਲਓ ਕਿ ਬੜੇ ਬੇਸ਼ਕੀਮਤੀ, ਜਿੱਦਾਂ ਮਿਨਰਲਸ ਕਹਿ ਦਿੰਦੇ ਆ, ਅੱਜ ਉਹੀ ਰਿਚ ਹੈ ਨਾ ਜਿਹਦੇ ਕੋਲ ਮਿਨਰਲਸ ਨੇ।
ਮਿਨਰਲਸ ਹੈ, ਬਿਲਕੁਲ ਜੀ।
ਤਾਂ ਉਹ ਉਸ ਜਗ੍ਹਾ ਨੂੰ ਕਿਉਂ ਛੱਡਣਗੇ ਭਾਈ?
ਜੀ ਜੀ।
ਤੋ ਟਰੰਪ ਕਹਿੰਦਾ ਕਿ ਨਹੀਂ, ਇਹ ਗੱਲਬਾਤ ਦਾ ਪੁੱਤਰ ਪਹਿਲਾ ਪੜਾਅ ਹੈ, ਦੂਜਾ ਆਪਾਂ ਜ਼ੈਲੈਂਸਕੀ ਨਾਲ ਗੱਲ ਕਰਾਂਗੇ। ਲਓ, ਜਿਹਨੇ ਜਿਹੜਾ ਕਬਜ਼ਾ ਧਾਰਕ ਹੈ ਪਹਿਲਾਂ ਉਹਦੇ ਨਾਲ ਗੱਲ, ਤੇ ਜਿਹਦੀ ਪੈਲੀ ਨੱਪੀ ਆ ਉਹਦੇ ਨਾਲ ਬਾਅਦ ਚ ਗੱਲ।
ਹੂੰ। ਜੀ।
ਤਾਂ ਹੀ ਉਹ ਕਹਿੰਦੇ ਕਿ ਹਾਲੇ ਫਿਰ ਸਾਡੀ ਗੱਲ ਵੀ ਸੁਣ ਲਾ, ਉਹਨਾਂ ਨੇ ਡਰੋਨ ਤੱਕ ਦਿੱਤੇ ਆ। ਤਾਂ ਉਧਰ ਗੱਲ ਇਹ ਆ ਕਿ ਜਨਾਬ ਕੁਝ ਯੂਰਪ ਯੂਨੀਅਨ ਦੀਆਂ ਕੰਟਰੀਜ਼ ਦੇਖ ਲਓ, ਉਹ ਜ਼ੈਲੈਂਸਕੀ ਦੇ ਨਾਲ ਖਲੋਤੀਆਂ ਨੇ, ਉਹ ਕਿਵੇਂ ਮੰਨਣਗੇ ਕੱਲ੍ਹ ਨੂੰ?
ਜੀ। ਜੀ।
ਨਾਟੋ ਦਾ ਮਸਲਾ ਹੈ, ਉਹ ਕੀ ਮੰਨੇਗਾ ਕਿ ਨਹੀਂ, ਸਾਰੇ ਨਾਟੋ ਦੇਸ਼ ਮੰਨਣਗੇ ਕਿ ਨਹੀਂ? ਸੋ ਹਾਲੇ ਉਲਝਵੀਂ ਕਹਾਣੀ ਆ ਜੀ, ਕੁਝ ਵੀ ਨਹੀਂ। ਮੈਨੂੰ ਇਹ ਡਰ ਲੱਗਦਾ ਕਿ ਲੜ ਨਾ ਪੈਣ, ਕਿਉਂਕਿ ਪੁਤਿਨ ਵੀ ਉਹੋ ਜਿਹਾ ਨਾ, ਉਹ ਜ਼ੈਲੈਂਸਕੀ ਤੇ ਹੈ ਨਹੀਂਗਾ।
ਜੀ। ਹੂੰ।
ਪੁਤਿਨ ਵੀ ਬੜੀ ਜ਼ਬਰਦਸਤ ਚੀਜ਼ ਹੈ ਸਰ।
ਜੀ।
ਜੇ ਪੁਤਿਨ ਉਸ ਟਾਈਮ ਹੁੰਦਾ 1860, ਉਹ ਵਿਕਣ ਦਿੰਦਾ ਸੀਗਾ ਅਲਾਸਕਾ ਨੂੰ? ਉਹਨੇ ਤੇ ਅਗਾਂਹ ਅਮਰੀਕਾ ਨੂੰ ਹੱਥ ਮਾਰਨ ਨੂੰ ਕਰਨਾ ਸੀਗਾ।
ਹੂੰ।
ਸੋ ਪੁਤਿਨ ਵੀ ਜ਼ਬਰਦਸਤ ਚੀਜ਼ ਆ। ਇਹ ਤੇ ਜਿਵੇਂ ਬਿੰਦਰਖੀਆ ਨੇ ਆਖਿਆ ਸੀ, ਤੂੰ ਤਾਂ ਕੁੜੀਏ ਨੀ ਚੀਜ਼ ਹੈ ਕਮਾਲ ਦੀ, ਟਰੰਪ ਤੇ ਹੈ ਹੀ ਕਮਾਲ ਦੀ ਚੀਜ਼ ਹੈ ਸਰ।
ਕਮਾਲ ਦੀ ਚੀਜ਼ ਹੈ। ਜੀ ਜੀ, ਬਿਲਕੁਲ ਜੀ। ਰਾਜ ਭਾਟੀਆ ਜੀ ਕਹਿ ਰਹੇ ਨੇ ਕਿ ਟਰੰਪ ਸਰਪੰਚ ਕਹਿੰਦਾ ਜੇ ਮੀਟਿੰਗ ਦਾ ਕੋਈ ਹੱਲ ਨਾ ਨਿਕਲਿਆ ਤੇ ਕਹਿੰਦਾ ਮੈਂ ਇੰਡੀਆ ਤੇ ਟੈਕਸ ਹੋਰ ਲਾਉਣਾ।
ਚਲੋ ਹੱਦ ਹੋ ਗਈ ਹੈ ਯਾਰ, ਕਮਾਲ ਦੀ ਗੱਲ ਹੈ।
ਲਓ, ਇੱਥੇ ਮਨਾ ਲਓ ਖੁਸ਼ੀਆਂ।
ਉਹ ਇਹ ਤਾਂ ਦੇਖੋ, ਨਹੀਂ ਸਰ, RSS ਦੇ ਆਰਗੇਨਾਈਜ਼ਰ ਦਾ ਲੇਖ ਪੜ੍ਹੋ ਅੱਜ।
ਜੀ।
ਆਰਗੇਨਾਈਜ਼ਰ ਨੇ ਤੇ ਟਰੰਪ ਨੂੰ ਮਤਲਬ ਕਿ ਉਹ ਭਰ ਭਰ ਕੇ ਭਰ ਭਰ ਕੇ ਗਾਲਾਂ ਕੱਢੀਆਂ। ਗਾਲਾਂ ਦਾ ਮਤਲਬ ਹੁੰਦਾ ਕਿ ਮੰਦੇ ਬੋਲ ਬੋਲੇ ਆ, ਜਾਂ ਕਹਿ ਲਓ ਕਿ ਨਿਖੇਧੀਜਨਕ ਬੋਲ ਬੋਲੇ ਆ ਕਿ ਗੱਲਾਂ ਹੀ ਛੱਡ ਦਿਓ।
ਹੂੰ। ਜੀ।
ਤਾਂ RSS ਦਾ ਜਿਹੜਾ ਇਸ ਵੇਲੇ ਦਾ ਆਰਗੇਨਾਈਜ਼ਰ ਦੇ ਵਿੱਚ ਛਪਿਆ ਆਰਟੀਕਲ ਆ, ਉਹ ਦੱਸਦਾ ਹੈ ਕਿ ਉਹ ਭਗਤ ਜਾਨੇ, ਉਹ ਹੌਲੀ ਹੌਲੀ ਸਮਝ ਆਣਗੇ, ਮੈਸੇਜ ਥੱਲੇ ਜਾਏਗਾ ਕਿ ਟਰੰਪ ਨੇ ਬੁਰੀਆਂ ਕੀਤੀਆਂ ਨੇ ਸਾਡੇ ਨਾਲ, ਤੇ ਅੱਗੋਂ ਵੀ ਕਿਹੜਾ ਟਲਦਾ, ਉਹ ਕਿਹੜਾ ਬਲਾ ਜਿਹੜੀ ਗੱਲ ਪਈ ਆ ਵੀ ਟਲ ਗਈ ਆ।
ਹੌਲੀ ਹੌਲੀ ਸਮਝ ਜੀ। ਹੂੰ।
ਉਹ ਉਲਟਾ ਇਹ ਕਹਿੰਦਾ ਕਿ ਹਾਲੇ ਫਿਰ ਟੈਕਸ ਲਾ ਦੂੰਗਾ। ਕਮਾਲ ਹੈ ਯਾਰ, ਤੇਰੀ ਗੱਲਬਾਤ ਰਸ਼ੀਆ ਨਾਲ ਚੱਲਦੀ ਆ ਤੇ ਟੈਕਸ ਤੂੰ ਇੰਡੀਆ ਤੇ ਲਾਉਣੇ ਆ।
ਜੀ।
ਉਹ ਕੁਝ ਨਹੀਂ ਹੈ, ਰਸ਼ੀਆ ਤੇ ਤਾਂ ਹੁਣ ਟੈਕਸ ਲਾਉਣੋਂ ਰਿਹਾ ਵੀ ਮੈਂ ਆਪਾਂ ਨੂੰ ਆਹ ਲਾਏਂਗਾ ਲਾਏਂਗਾ, ਉਹ ਕਹਿਣਗੇ ਲਾ ਦੇ, ਘੰਟਾ ਫਰਕ ਨਹੀਂ ਪੈਂਦਾ ਸਾਡੇ ਤੇ, ਅੱਗੇ ਤੂੰ ਲਾਏ ਆ, ਹੋਰ ਲਾ ਦੇ, ਕੀ ਕਰ ਲੇਗਾ।
ਹੋਰ ਲਾ ਦੇ, ਬਿਲਕੁਲ। ਚਲੋ ਜੀ, ਇੱਕ ਕਮੈਂਟ ਰਾਜਕੁਮਾਰ ਜੀ ਦਾ ਪੜ੍ਹ ਲੈਂਦੇ ਹਾਂ ਤੇ ਫਿਰ ਅੱਗੇ ਨੂੰ ਚੱਲਦੇ ਹਾਂ। ਇਹ ਕਹਿੰਦੇ ਕਿ ਕੁਝ ਮੀਡੀਆ ਤੇ ਇਸ ਮੀਟਿੰਗ ਦੇ ਫਾਇਦੇ ਦੱਸ ਰਿਹਾ ਤੇ ਜੇ ਕੁਝ ਉਲਟ ਹੋ ਗਿਆ ਫਿਰ ਕਹਿੰਦੇ ਸਫਾਈਆਂ ਦੇਣਗੇ, ਤੇ ਕੁਝ ਮੀਡੀਆ ਟੈਰਿਫ ਦੇ ਵੀ ਫਾਇਦੇ ਦੱਸ ਰਿਹਾ।
ਦੇਖੋ, ਗੱਲ ਇਹ ਆ ਕਿ ਬਈ ਚਲੋ ਹਰੇਕ ਬੰਦੇ ਦਾ ਆਪਣਾ ਪੁਆਇੰਟ ਆਫ View ਹੁੰਦਾ ਹੈ। ਕਰਨ ਔਜਲੇ ਦਾ ਗਾਣਾ ਹੈ ਨਾ ਇੱਕ ਪੁਆਇੰਟ ਆਫ View, ਬੜਾ ਜ਼ਬਰਦਸਤ ਗੀਤ ਹੈ। ਤਾਂ ਇਦਾਂ ਹੀ ਆ, ਹਰੇਕ ਦਾ ਆਪਣਾ ਪੁਆਇੰਟ ਆਫ View ਹੁੰਦਾ, ਸਾਡਾ ਆਪਣਾ ਪੁਆਇੰਟ ਆਫ View ਹੈ ਕਿ ਹਾਲੇ ਤੇ ਸ਼ੁਕਰ ਮਨਾਓ ਕਿਤੇ ਲੜ ਨਾ ਪੈਣ, ਉਸ ਤੋਂ ਬਾਅਦ ਦੇਖਦੇ ਹਾਂ ਕੀ ਇਹਦੇ ਚੋਂ ਨਿਕਲਦਾ। ਤੇ ਜਿਹੜੇ ਫਾਇਦੇ ਗਿਣਾਉਂਦੇ ਆ, ਇਹ ਤੇ ਨੋਟਬੰਦੀ ਚੋਂ ਵੀ ਫਾਇਦੇ ਗਿਣਾਉਂਦੇ ਸੀ, ਕਹਿੰਦੇ ਕਿ ਇਹਦੇ ਵਿੱਚ ਇੱਕ ਤਾਰ ਹੈ ਜੀ ਐਸੀ, ਮਤਲਬ ਕਿ ਚਿੱਪ ਫਿੱਟ ਕਰ ਦਿੱਤੀ ਗਈ ਆ ਮੋਦੀ ਜੀ ਵੱਲੋਂ ਕਿ ਤੁਸੀਂ ਖੂਹ ਦੇ ਵਿੱਚ ਵੀ ਨੱਪ ਦਿਓ ਤੇ ਇਹ ਸਿਗਨਲ ਦੇਵੇਗੀ ਕਿ ਫਲਾਣੀ ਥਾਂ ਤੇ 2000 ਦਾ ਨੋਟ ਪਿਆ ਹੈ। ਇਹ ਤੇ ਉਹ ਮੀਡੀਆ ਹੈ ਸਰ, ਇਹਨੇ ਤੇ ਨੋਟਬੰਦੀ ਦੇ ਵੀ ਫਾਇਦੇ ਗਿਣਾਏ ਸਨ। ਤੇ ਰੱਬ ਦਾ ਵਾਸਤਾ, ਜੇ ਮਾਨਸਿਕ ਸ਼ਾਂਤੀ ਚਾਹੁੰਦੇ ਜੇ, ਇਸ ਮੀਡੀਆ ਤੋਂ ਕਿਰਪਾ ਕਰਕੇ ਦੂਰ ਰਹੋ। ਇਦਾਂ ਜਿਵੇਂ ਲਿਖਿਆ ਹੁੰਦਾ ਸਪਰੇਅ ਵਾਲੇ ਡੱਬੇ ਤੇ ਕਿ ਇਹਨੂੰ ਮਤਲਬ ਕਿ ਬਈ ਥੋੜਾ ਦੂਰ ਹੀ ਰਹੋ, ਬੱਚਿਆਂ ਦੀ ਪਹੁੰਚ ਤੋਂ ਦੂਰ ਰੱਖੋ।
ਬੱਚਿਆਂ ਦੀ ਪਹੁੰਚ ਤੋਂ ਦੂਰ ਰੱਖੋ। ਜੀ, ਤੇ ਆਪਣੀ ਪਹੁੰਚ ਤੋਂ ਵੀ ਥੋੜਾ ਜਿਹਾ ਦੂਰ ਰੱਖੋ। ਖੈਰ, ਬਿਲਕੁਲ ਇਹ ਤੇ ਹੈ ਹੀ। ਬਾਕੀ ਚਲੋ ਸੱਚੀ ਗੱਲ ਹੈ ਤੁਹਾਡੀ, ਲੜਾਈ ਨਾ ਹੋਵੇ, ਬਾਕੀ ਫੈਸਲਾ ਕੀ ਹੁੰਦਾ ਉਹ ਤੇ ਫਿਰ ਆਪਾਂ ਗੱਲਬਾਤ ਕਰ ਲਾਂਗੇ ਜਦੋਂ ਸਾਹਮਣੇ ਗੱਲਬਾਤ ਆਉਂਦੀ ਆ। ਮਿੰਟੂ ਜੀ, ਕੱਲ ਕੁਝ ਕਮੈਂਟ ਵੀ ਆ ਰਹੇ ਸੀ ਦੋਸਤਾਂ ਦੇ ਕਿ ਇੱਧਰ ਜਿਹੜਾ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਬਹੁਤ ਵਧਣ ਕਰਕੇ ਜਿਹੜਾ ਇੱਧਰਲਾ ਏਰੀਆ ਹੈ, ਫਿਰੋਜ਼ਪੁਰ ਏਰੀਆ ਜਾਂ ਇੱਧਰ ਨੇੜੇ ਦਾ, ਕਾਫੀ ਪਾਣੀ ਭਰ ਗਿਆ ਤੇ ਕਾਫੀ ਫਸਲ ਦਾ ਵੀ ਨੁਕਸਾਨ ਹੋਇਆ। ਹੁਣ ਮੌਜੂਦਾ ਹਾਲਾਤ ਕੀ ਨੇ ਜੀ?
ਦੇਖੋ, ਮੌਜੂਦਾ ਹਾਲਾਤ ਹੜ੍ਹਾਂ ਦੇ ਜਿਹੜੇ ਆ, ਕੁਝ ਏਰੀਏ ਤਾਂ ਡੁੱਬੇ ਪਏ ਨੇ। ਬਿਆਸ ਦੀ ਮਾਰ ਹੇਠ ਆਉਣ ਵਾਲੇ ਰਾਣਾ ਇੰਦਰ ਪ੍ਰਤਾਪ ਸਨ of Rana Gurjeet Singh, ਉਹ ਤੇ ਕਾਫੀ ਕੁਝ ਬੋਲ ਰਿਹਾ ਸੀ, ਅੱਕਿਆ ਪਿਆ। ਸੁਲਤਾਨਪੁਰ ਲੋਧੀ ਸ਼ੁਰੂ 'ਚ ਹੀ ਰਗੜਿਆ ਜਾਂਦਾ, ਤੁਹਾਨੂੰ ਪਤਾ ਇਹ ਏਰੀਆ, ਫਿਰ ਮੁਕੇਰੀਆਂ ਵਾਲਾ ਸਾਈਡ ਆ ਗਿਆ। ਇਸ ਤੋਂ ਇਲਾਵਾ ਅਬੋਹਰ ਤੱਕ ਤੇ ਮਾਰ ਹੋਈ ਪਈ ਆ। ਤੇ ਜਿੱਦਾਂ ਹੁਣ ਮੀਂਹ ਅੱਜ ਵੀ ਪੈ ਰਹੇ ਨੇ, ਮੇਰੇ ਖਿਆਲ ਦੇ ਨਾਲ ਕੁਝ ਇਲਾਕਿਆਂ ਦੇ ਵਿੱਚ ਕੱਲ ਵੀ ਪਏ ਨੇ, ਜੇ ਇੱਕ ਅੱਧ ਦਿਨ ਹੋਰ ਮੀਂਹ ਪੈ ਗਿਆ, ਪਿੱਛੇ ਵੀ ਮੀਂਹ ਪੈ ਗਏ, ਤੇ ਜਿਹੜੇ ਡੈਮ ਨੇ ਉਹਨਾਂ ਦੇ ਨਿਸ਼ਾਨ ਜਿਹੜੇ ਖਤਰੇ ਤੋਂ ਉੱਤੇ ਚਲੇ ਗਏ, ਪਾਣੀ ਜ਼ਿਆਦਾ ਛੱਡਣਾ ਪਿਆ।